ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਜੀ, ਹਰ ਰੋਜ਼ ਤੁਹਾਡੇ ਵਾਸਤੇ ਨਵੀਂ ਨਵੀਂ ਵੈਰਾਈਟੀ ਤੇ ਨਵੇਂ ਨਵੇਂ ਸੂਟ ਲੈ ਕੇ ਆਉਂਦੇ ਰਹਿੰਦੇ ਆ। ਅੱਜ ਵੀ ਬਾਈ ਜੀ ਖੜੇ ਆ, ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਕੀ ਨਵਾਂ ਲੈ ਕੇ ਆਏ ਹੋ, ਕੀ ਆਰਟੀਕਲ ਲੈ ਕੇ ਆਏ ਹੋ, ਕਿਸ ਤਰ੍ਹਾਂ ਦੀ ਵੈਰਾਈਟੀ ਲੈ ਕੇ ਆਏ ਹੋ। ਉਹ ਕੀ ਹਾਲ ਆ ਵੀਰੇ?
ਠੀਕ ਹੈ ਭਾਜੀ, ਠੀਕ ਹੈ। ਕੈਮਰਾ ਚੱਲ ਰਿਹਾ ਤੁਹਾਡਾ?
ਚੱਲੀ ਜਾਂਦਾ, ਚੱਲੀ ਜਾਂਦਾ ਭਾਜੀ।
ਭਾਜੀ, ਪਹਿਲਾਂ ਵੀਡੀਓ ਬਣਾਈ ਹੈ ਤੁਸੀਂ, ਉਹ ਨਹੀਂ ਕੀਤੀ।
ਪਹਿਲਾਂ ਐਡੀ ਭਕਾਈ ਕਰਵਾਤੀ ਯਾਰ।
ਉਹ ਕੋਈ ਗੱਲ ਨਹੀਂ ਵੀਰ ਜੀ, ਕਈ ਵਾਰ ਹੋ ਜਾਂਦਾ ਜੀ। ਆ ਤੁਸੀਂ ਮੈਨੂੰ ਐ ਦੱਸੋ ਵੀ ਅੱਜ ਲੈ ਕੇ ਕੀ ਆਏ ਹੋ, ਕੀ ਚੀਜ਼ ਨਵੀਂ ਲੈ ਕੇ ਆਏ ਤੁਸੀਂ?
ਭਾਜੀ, ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ, ਉਹ ਕਹਿ ਰਹੇ ਸੀ ਨਵੀਂ ਚੀਜ਼ਾਂ ਦਿਖਾਓ, ਨਵੇਂ ਕੱਪੜੇ ਦਿਖਾਓ ਤੇ ਕੁਝ ਅਲੱਗ ਜਿਹਾ ਦਿਖਾਓ।
ਅੱਛਾ ਜੀ, ਹਾਂਜੀ, ਫਿਰ ਦਿਖਾਓ ਭਾਜੀ ਅਲੱਗ।
ਭਾਜੀ ਆ ਦੇਖੋ, ਆਪਾਂ ਲੈ ਕੇ ਆਏ ਆ ਭੈਣਾਂ ਵਾਸਤੇ ਨਵੀਂ ਚੀਜ਼ ਹੈ, ਤੁਸੀਂ ਚੈੱਕ ਕਰਾ ਦਿਓ।
ਅੱਛਾ ਜੀ,
ਬਹੁਤ ਸੋਹਣਾ ਸੂਟ ਹੈ, ਮੈਂ ਨਹੀਂ ਕਹਿੰਦਾ ਇਹ ਬਹੁਤ ਸੋਹਣਾ ਸੂਟ ਹੈ, ਬਾਕੀ ਤੁਸੀਂ ਦੱਸੋ, ਭੈਣਾਂ ਨੂੰ ਪੁੱਛ ਸਕਦੇ ਹੋ ਕਿ ਸੋਹਣਾ ਹੈਗਾ ਕਿ ਨਹੀਂ।
ਲਓ ਜੀ ਭੈਣ ਜੀ, ਤੁਸੀਂ ਦੱਸਣਾ ਦੀਦੀ ਇਹ ਵੀ ਸੂਟ ਤੁਹਾਨੂੰ ਕਿਵੇਂ ਲੱਗ ਰਿਹਾ, ਕਿਵੇਂ ਦਾ ਡਿਜ਼ਾਈਨ ਲੱਗ ਰਿਹਾ?
ਤੇ ਭਾਜੀ ਪਹਿਲਾਂ ਤੁਸੀਂ ਇਹ ਚੈੱਕ ਕਰਾ ਦਿਓ, ਆ ਵਰਕ ਹੈ ਤੇ ਜਿਹੜਾ ਆ ਨਾ ਜੀ ਭਾਜੀ, ਇਹ ਕੱਪੜੇ ਦੇ ਵਿੱਚ ਹੈ।
ਹਾਂਜੀ ਭਾਜੀ, ਹਾਂਜੀ, ਇਹ ਵੀਵਿੰਗ ਦੇ ਵਿੱਚ ਹੀ ਹੈ ਭਾਜੀ।
ਹਾਂਜੀ, ਵੀਵਿੰਗ ਦੇ ਵਿੱਚ ਹੈ।
ਅੱਛਾ ਭਾਜੀ, ਇਹ ਖਰਾਬ ਤਾਂ ਨਹੀਂ ਹੁੰਦਾ ਜਿਹੜਾ ਵਿੱਚ ਇਹਦੇ ਹੈਗਾ?
ਉਹ ਭਾਜੀ ਫੇਰ ਉਹੀ ਗੱਲਾਂ ਕਰਨ ਲੱਗੇ, ਖਰਾਬ ਪਤਾ ਕੀ, ਜਿਹੜਾ ਕਹੂਗਾ ਭਾਜੀ ਖਰਾਬ ਨਹੀਂ ਹੁੰਦਾ, ਉਹ ਬੰਦਾ ਝੂਠ ਮਾਰੂਗਾ।
ਅੱਛਾ ਲਓ ਜੀ, ਬਾਈ ਜੀ ਕਹਿੰਦਾ ਜਿਹੜਾ ਬੰਦਾ ਮਤਲਬ ਐ ਕਹੂਗਾ ਸਹੀ ਹੁੰਦਾ, ਕੁਝ ਨਹੀਂ ਹੁੰਦਾ, ਉਹ ਝੂਠ ਮਾਰ ਰਿਹਾ।
ਮੇਨ ਗੱਲ ਕੀ ਹੁੰਦੀ ਹੈ, ਹਾਂ, ਉਹ ਝੂਠ ਮਾਰੂਗਾ। ਆਪਾਂ ਕੀ ਕਹਿੰਦੇ ਭਾਜੀ, ਸਿਰਫ ਇਹ ਹੁੰਦਾ ਕਿ ਦੇਖ ਰੇਖ ਰੇਖ ਜਿਹੜੀ ਹੁੰਦੀ ਹੈ ਉਹ ਵਧੀਆ ਹੋਣੀ ਚਾਹੀਦੀ ਹੈ ਸੂਟ ਦੀ।
ਲਓ ਜੀ, ਵੀਰ ਜੀ ਕਹਿੰਦੇ ਵੀ ਸੰਭਾਲ ਤੁਸੀਂ ਕਰਨੀ ਹੈ, ਕੱਪੜਾ ਸਿਰੇ ਦਾ ਜੀ, ਕੰਪਨੀ ਦਾ ਕੱਪੜਾ। ਭਾਜੀ ਦੁਪੱਟਾ ਅਲੱਗ ਜਿਹਾ ਲੱਗ ਰਿਹਾ ਮੈਨੂੰ ਇਹ।
ਭਾਜੀ ਆਹ ਲੱਗ ਜਿਹਾ ਨਹੀਂ ਹੈ ਭਾਜੀ, ਕੰਟਰਾਸਟ ਹੈ, ਬਹੁਤ ਸੋਹਣਾ। ਆਹੀ ਤਾਂ ਨਵੀਂ ਚੀਜ਼ ਹੈ ਭੈਣਾਂ ਵਾਸਤੇ, ਬਹੁਤ ਨਵੀਂ ਚੀਜ਼ ਆਈ ਹੈ।
ਅੱਛਾ ਜੀ,
ਤੇ ਮੈਂ ਇੱਕ ਗੱਲ ਹੋਰ ਦੱਸਦਾ, ਇਹਦੇ ਜਿਹੜੇ ਰੰਗ ਹੈ ਬਹੁਤ ਸੋਹਣੇ ਆ ਭਾਜੀ, ਰੰਗ ਦਿਖਾਈਓ ਮਾੜੇ ਜਿਹੇ।
ਹਾਂਜੀ
ਆ ਲੋ ਭਾਜੀ, ਆ ਲੋ, ਆ ਦੇਖੋ ਕਲਰ ਚੈੱਕ ਕਰੋ ਵੀਰੇ, ਪਿੰਕ ਨਾਲ ਗ੍ਰੇ ਦਾ ਕੰਬੀਨੇਸ਼ਨ ਰਹਿਣ ਵਾਲਾ ਹੈ।
ਜੇ ਹੁਣ ਤੁਸੀਂ ਪੁੱਛੋਗੇ ਬੇਸ ਕੀ ਹੈ, ਉਹ ਨਹੀਂ ਮੈਂ ਦੱਸਦਾ, ਬੇਸ ਨਹੀਂ ਦੱਸਦਾ ਮੈਂ, ਇਹ ਮੇਰੀਆਂ ਭੈਣਾਂ ਪੁੱਛਣਗੀਆਂ ਕਮੈਂਟ ਦੇ ਵਿੱਚ ਕਿ ਭਾਜੀ
ਭਾਜੀ, ਬੇਸ ਤਾਂ ਦੱਸਣਾ ਹੀ ਪਊਗਾ।
ਆ ਲੋ ਪਹਿਲਾਂ ਰੰਗ ਦੇਖੋ ਵੀਰੇ, ਰੰਗ ਆ ਲੋ, ਆ ਇਹਦੇ ਕਲਰ ਹੈ,
ਦੱਸੋ
ਹਾਂਜੀ,
ਕੰਟਰਾਸਟ ਇਹਦੇ ਨਾਲ ਦੁਪੱਟੇ ਰਹਿਣ ਵਾਲੇ ਹੈ। ਬੇਸ ਬਿਲਕੁਲ ਨਵਾਂ, ਕਮੈਂਟਾਂ ਵਿੱਚ ਪੁੱਛਣਾ ਵੀਰੇ ਬੇਸ
ਕੱਪੜਾ।
ਲਓ ਜੀ, ਬਾਈ ਜੀ ਕਹਿੰਦਾ ਕਮੈਂਟ ਵਿੱਚ ਤੁਸੀਂ ਬੇਸ ਪੁੱਛਣਾ ਹੈ ਤੇ ਰੇਟ ਤਾਂ ਮੈਂ ਸਮਝ ਗਿਆ ਤੁਸੀਂ ਕੀ ਕਹਿ ਰਹੇ ਹੋ ਜੀ,
ਕੀ ਹੈ, ਕਮੈਂਟਾਂ ਰਾਹੀਂ ਪੁੱਛਣਾ।
ਹਾਂ, ਭਾਜੀ ਰੇਟ ਦੱਸ ਦਿੰਦੇ ਆ, ਰੇਟ ਦੱਸੋ ਭਾਜੀ।
ਤੁਸੀਂ ਰੇਟ ਦਾ ਪੁੱਛਣਾ ਚਾਹੁੰਦੇ ਹੋ। ਰੇਟ ਤੁਹਾਨੂੰ ਜ਼ਰੂਰ ਨਿਗਾਹ ਕਰਾਵਾਂਗੇ, ਪਰ ਜਿਹੜਾ ਬੇਸ ਹੈ ਇਹ ਤੁਸੀਂ ਕਮੈਂਟ ਰਾਹੀਂ ਪੁੱਛਣਾ ਹੈ। ਇੱਕ ਗੱਲ ਹੋਰ ਹੈ ਜੀ, ਤੁਸੀਂ ਇੱਕ ਗੱਲ ਲਓ ਜੀ, ਪਹਿਲਾਂ ਤੁਸੀਂ ਰੇਟ ਚੈੱਕ ਕਰੋ ਜੀ ਕੀ ਹੈ, ਪਹਿਲਾਂ ਡੈਮੋ ਦੇਖੋ ਜੀ।
ਆ ਲੋ ਭਾਜੀ, ਰੇਟ ਚੈੱਕ ਕਰੋ। ਆਹ ਫੋਟੋ ਹੈ ਜੀ ਤੇ ਆਹ ਰੇਟ ਹੈ 2550, 5100 ਵਾਲਾ 2550 ਰਹਿਣ ਵਾਲਾ ਵੀਰੇ, 5100 ਵਾਲਾ 2550।
ਹਾਂਜੀ, ਤੇ ਰੇਟ ਵੀ ਚੈੱਕ ਕਰੋ। ਲਓ ਜੀ, 5100 ਵਾਲਾ 2550 ਰਹਿਣ ਵਾਲਾ ਸੂਟ ਹੈ। ਬਾਕੀ ਵੀਰ ਜੀ ਹੋਰੀ ਵੀਡੀਓ ਬਣਾਉਂਦੇ ਆ, ਜੇ ਤੁਹਾਨੂੰ ਇਹਨਾਂ ਦੀ ਵੀਡੀਓ ਅੱਛੀ ਲੱਗਦੀ ਹੈ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਵੀਰ ਜੀ ਹੋਰੀ ਵੀਡੀਓ ਕਿਵੇਂ ਬਣਾ ਰਹੇ ਆ, ਸੂਟ ਤੁਹਾਨੂੰ ਸੋਹਣੇ ਦਿਖਾ ਰਹੇ ਆ, ਨਹੀਂ ਸੋਹਣੇ ਦਿਖਾ ਰਹੇ, ਇਹ ਸਾਰੇ ਸਾਨੂੰ ਦੱਸਿਆ ਕਰੋ ਕਮੈਂਟ ਦੇ ਵਿੱਚ ਵੀ ਤੁਹਾਨੂੰ ਵੀਡੀਓ ਸਾਨੂੰ ਪਸੰਦ ਆ ਰਹੀ ਹੈ ਕਿ ਨਹੀਂ। ਜੇ ਨਹੀਂ ਆ ਰਹੀ ਸਾਨੂੰ ਤਾਂ ਦੱਸੋ ਅਸੀਂ ਕੋਈ।
ਉਹ ਭਾਜੀ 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 ਆਹ ਦੇਖੋ, ਇੰਨਾ ਸੋਹਣਾ ਸੂਟ ਵਿਖਾਇਆ, ਜਮਾ ਨਵਾਂ ਦੁਪੱਟਾ ਦਿਖਾਇਆ, ਹਾਲੇ ਵੀ ਭੈਣਾਂ ਨੂੰ ਵਧੀਆ ਲੱਗੂਗਾ ਸੂਟ ਇਹ।
ਹਾਂਜੀ ਵੀਰ ਜੀ, ਇਹ ਤਾਂ ਮੇਰੀਆਂ ਭੈਣਾਂ ਕਮੈਂਟ ਦੇ ਵਿੱਚ, ਇਹ ਤਾਂ ਮੇਰੀਆਂ ਭੈਣਾਂ ਕਮੈਂਟ 'ਚ ਦੱਸਣਗੀਆਂ ਵੀ ਸੂਟ ਕਿਵੇਂ ਲੱਗ ਰਿਹਾ।
ਬਰਬਰੀ ਹੋਈ ਪਈ ਹੈ ਤੇ ਆਪਾਂ ਅੱਜ ਬਰਬਰੀ ਦੇ ਉੱਪਰ ਲੈ ਕੇ ਆਏ ਆ ਗਲੇ ਤੇ ਵਰਕ ਵਾਲਾ ਡਿਜ਼ਾਈਨ।
ਬਿਲਕੁਲ ਜਾਇਜ਼ ਹੈ ਬਾਈ ਜੀ। ਬਰਬਰੀ ਦੇ ਉੱਪਰ ਗਲਾ ਵੀ ਆ ਗਿਆ ਬਾਈ।
ਹਾਂ ਭਾਜੀ, ਉਹ ਵੀ ਦੇਖੋ ਕਿਸ ਤਰ੍ਹਾਂ ਦਾ ਆਇਆ, ਡਿਜ਼ਾਈਨਰ ਗਲਾ ਆ ਗਿਆ, ਚੋਰਸ ਗਲਾ ਡਿਜ਼ਾਈਨਰ, ਵੀ ਸ਼ੇਪ ਚੱਲਦਾ ਸੀ ਭਾਜੀ, ਜਮਾ ਨਿਊ ਡਿਜ਼ਾਈਨ ਲੈ ਕੇ ਆਏ ਆਪਾਂ।
ਭਾਜੀ ਇਹ ਚੋਰਸ ਜਿਹਾ ਗਲਾ ਹੈ, ਪਹਿਲਾਂ ਮੈਂ ਸੁਣਿਆ ਵੀ ਸ਼ੇਪ ਵਾਲਾ ਚੱਲਦਾ ਸੀ। ਅੱਛਾ, ਨਵਾਂ ਡਿਜ਼ਾਈਨ ਹੈ ਜੀ, ਚੋਰਸ ਨੈਕ ਦੇ ਨਾਲ। ਨੈਕ ਤੇ ਨਿਗਾਹ ਮਾਰੋ ਤੁਸੀਂ ਇੱਕ ਵਾਰੀ।
ਆਹ ਦੇਖੋ ਜੀ, ਨੈਕ ਬਹੁਤ ਸੋਹਣਾ ਬਣਿਆ ਹੋਇਆ ਹੈ ਤੇ ਨਾਲ ਦੀ ਨਾਲ ਭਾਜੀ ਤੇ ਪੌਂਚੇ ਤੇ ਵੀ ਵਰਕ ਮਿਲੇਗਾ।
ਅੱਛਾ ਜੀ।
ਹਾਂ, ਦੱਸ ਦੋ ਮਾੜਾ ਜਿਹਾ ਭੈਣਾਂ ਨੂੰ।
ਭਾਜੀ, ਇਹ ਜਿਹੜੀ ਫੋਟੋ ਕਿਹੜੀ ਲੱਗੀ ਹੈ, ਦਿਖਾਓਗੇ ਜੀ ਇੱਕ ਵਾਰੀ?
ਫੋਟੋ ਭਾਜੀ ਆ ਦੇਖੋ, ਜਿਵੇਂ ਕਿ ਗਲਾ ਆਪਾਂ ਸਪੈਸ਼ਲ ਵੀ ਨੈਕ, ਭੈਣਾਂ ਕਈ ਕਹਿੰਦੀਆਂ ਨਹੀਂ ਲੈਣਾ, ਉਹਨਾਂ ਵਾਸਤੇ ਆ ਚੌਰਸ ਗਲੇ ਵੀ ਆ ਗਏ ਹੈ।
ਅੱਛਾ ਜੀ, ਮਤਲਬ ਕਿ ਨਵਾਂ ਗਲਾ ਹੋਰ ਚੱਲ ਪਿਆ ਹੁਣ।
ਜਮਾ ਨਵਾਂ ਗਲਾ ਚੱਲ ਪਿਆ ਭਾਜੀ, ਕੱਪੜਾ ਤਾਂ ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਨਹੀਂ।
ਬਿਲਕੁਲ ਜੀ, ਬਰਬਰੀ ਹੈ ਤੁਸੀਂ ਕਹਿ ਰਹੇ ਹੋ।
ਬਰਬਰੀ ਬਰਬਰੀ ਜਿਹੜੀ ਹੋਈ ਪਈ ਹੈ ਭਾਜੀ। ਤੇ ਆਹ ਦੁਪੱਟਾ ਦੇਖੋ ਕਿੰਨਾ ਸੋਹਣਾ ਨਾਲ ਇਹਦੇ।
ਅੱਛਾ, ਦੁਪੱਟਾ ਇਹ ਭਾਜੀ ਉਹ ਵਾਲਾ ਜਿਹੜਾ ਉਹ 6-7 ਹਜ਼ਾਰ ਦੇ ਸੂਟ ਦੇ ਨਾਲ ਲੱਗਿਆ ਹੁੰਦਾ, ਬਿੰਨੀ ਵਾਲਾ ਦੁਪੱਟਾ।
ਹਾਂ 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 ਭਾਜੀ, ਬਿੰਨੀ ਵਾਲਾ ਦੁਪੱਟਾ ਆ ਗਿਆ ਨਾਲ ਇਹਦੇ ਲਵਾਇਆ। ਕੁਝ ਅਲੱਗ, ਕੁਝ ਨਵਾਂ ਕੀਤਾ ਭਾਜੀ ਆਪਾਂ।
ਭਾਜੀ ਇਹ ਕਹਿੰਦੇ ਕੁਛ ਨਵਾਂ ਦੁਪੱਟਾ ਬਿੰਨੀ ਦਾ ਆ ਗਿਆ, ਸੂਟ ਬਹੁਤ ਸੋਹਣੇ ਆ। ਆਹ ਚੈੱਕ ਕਰ ਲਓ ਜੀ, ਕੱਲੇ ਕੱਲੇ ਸੂਟ ਦੇ ਨਾਲ ਦੁਪੱਟਾ ਬਿੰਨੀ ਦਾ ਦਿਖਾ ਰਿਹਾ। ਆਹ ਦੇਖੋ ਜੀ, ਰੰਗ ਡਿਜ਼ਾਈਨ ਚੈੱਕ ਕਰੀ ਚਲੋ।
ਭਾਜੀ ਭੈਣਾਂ ਨੂੰ ਵੀਡੀਓ ਦੇ ਵਿੱਚ ਨਾ ਉਹ ਦਿਖ ਨਹੀਂ ਹੁਣ ਨਹੀਂ ਰਿਹਾ ਹੋਣਾ ਵਰਕ।
ਹਾਂਜੀ,
ਆ ਵਰਕ ਬਾਰੇ ਦੱਸ ਦਿਓ ਮਾੜਾ ਜਿਹਾ।
ਅੱਛਾ ਜੀ, ਲਓ ਜੀ ਵਰਕ ਤੁਸੀਂ ਦੇਖੋ ਜੀ, ਮਾੜਾ ਜਿਹਾ ਤੁਹਾਨੂੰ ਕਲੋਜ਼ ਕਰ ਦਿੰਦੇ ਆ।
ਆਹ ਦੇਖੋ ਸਾਰਾ ਪਰਲ ਦਾ ਕੰਮ ਹੋਇਆ ਹੋਇਆ, ਜਰੀ ਦਾ, ਧਾਗੇ ਦਾ।
ਪਰਲ ਦਾ ਕੰਮ ਹੈ,
ਤੇ ਆਹ ਦੇਖੋ ਭਾਜੀ ਕਿਹੜਾ ਵਰਕ ਹੈ।
ਇਹ ਦਬਕੇ ਦਾ ਜੀ।
ਹਾਂ, ਦਬਕੇ ਦਾ ਵਰਕ ਹੈ, ਭੈਣਾਂ ਨੂੰ ਦੱਸ ਦਿਓ।
ਲਓ ਜੀ, ਤਿੰਨ ਚਾਰ ਤਰ੍ਹਾਂ ਦੇ ਵਰਕ ਦਿਖਾ ਰਿਹਾ ਵੀਰ ਜੀ ਆਪਾਂ ਨੂੰ, ਜਿਹਦੇ ਵਿੱਚ ਪਰਲ ਦਾ ਕੰਮ ਹੈ ਜੀ, ਜਰੀ ਦਾ ਕੰਮ ਹੈ ਜੀ, ਧਾਗੇ ਦਾ ਕੰਮ ਹੈ ਜੀ, ਦਬਕੇ ਦਾ ਕੰਮ ਹੈ, ਸਾਰੇ ਕੰਮ ਦੇ ਰਿਹਾ ਜੀ। ਰੇਟ ਕੁਛ ਨਹੀਂ ਦੇਣਗੇ।
ਰੇਟ ਹੁਣ ਮੈਂ ਦੱਸਦਾ, ਤੁਸੀਂ ਦੱਸ ਦਿਓ।
ਵਰਕ ਹਾਂਜੀ ਭਾਜੀ, ਵਰਕ ਤਾਂ ਸਾਰੇ ਦੇ ਰਿਹਾ, ਰੇਟ ਨਹੀਂ ਦੇਣਗੇ ਇੰਨਾ। ਜਿੰਨਾ ਵਰਕ ਹੈ ਉਦੋਂ ਘੱਟ ਰੇਟ ਹੈ। ਰੇਟ ਭਾਜੀ ਇੱਕ ਵਾਰ ਨਿਗਾਹ ਕਰਾ ਦਿਓ, ਕੀ ਦੇ ਦੋਗੇ ਤੁਸੀਂ?
ਜਮਾ ਭਾਜੀ ਜਿਹੜਾ ਬਾਜ਼ਾਰ 'ਚ ਤੁਹਾਨੂੰ ਮਿਲ ਜਾਣਾ 4500 4000 ਦਾ, ਆਪਾਂ ਦੇ ਦੇਣਾ ਸਿਰਫ 2450 ਦਾ।
ਅੱਛਾ ਜੀ, ਇੱਕ ਮਿੰਟ ਭਾਜੀ, ਇਹ ਤਾਂ ਮੈਨੂੰ ਪਤਾ ਵੀ ਤੁਸੀਂ ਦਿੰਦੇ ਹੋ ਬਾਜ਼ਾਰ ਨੂੰ ਅੱਧੇ ਰੇਟ, ਇਹ ਤਾਂ ਮੈਨੂੰ ਜ਼ਰੂਰ ਪਤਾ ਹੈ, ਪਰ ਇਹ ਸੂਟ ਦਾ ਰੇਟ ਮੈਨੂੰ ਐਗਜ਼ੈਕਟਲੀ ਦੱਸ ਦਿਓ ਕੀ ਹੈ, ਟੈਗ ਦਿਖਾ ਕੇ
ਹਾਂਜੀ ਠੀਕ ਹੈ ਜੀ। ਭਾਜੀ ਆਹ ਟੈਗ ਚੈੱਕ ਕਰੋ, 2450 ਦੀ, 2450 ਦੀ ਰੇਂਜ ਮਿਲ ਜਾਣਾ ਜੀ ਇਹ।
ਮਾੜਾ ਦਿਖਾ ਦਿਓ ਕੈਮਰੇ ਦੇ ਵਿੱਚ ਭਾਜੀ, ਚੈੱਕ ਕਰਕੇ। ਅੱਛਾ ਜੀ,
ਸਿਰਫ 2450 ਦੀ ਰੇਂਜ। ਇੰਨਾ ਸੋਹਣਾ ਦੁਪੱਟਾ ਮਿਲੂਗਾ, ਨਾਲ ਗਲੇ ਤੇ ਕੰਮ ਮਿਲ ਗਿਆ, ਨਾਲੇ ਆਪਣਾ ਸੁਪਰ ਹਿੱਟ ਡਿਜ਼ਾਈਨ ਬਰਬਰੀ ਦਾ ਜੀ।
ਨਾਲੇ ਪੌਂਚੇ ਆ ਗਏ।
ਨਾਲੇ ਪੌਂਚੇ ਆ ਗਏ ਭਾਜੀ, ਪੌਂਚੇ ਵੀ ਦਿਖਾ ਦਿਓ ਭੈਣਾਂ ਨੂੰ। ਆਹ ਦੇਖੋ ਪੌਂਚੇ।
ਲਓ ਜੀ, ਆ ਦੇਖੋ ਪੌਂਚਿਆਂ ਦੇ ਵੀ ਕੰਮ ਹੈ ਜੀ,
ਹੁਣ ਮੇਰੀਆਂ ਭੈਣਾਂ ਕਹਿਣਗੀਆਂ ਰੰਗ ਨਹੀਂ ਦਿਖਾਏ।
ਰੰਗ ਵੀ ਦਿਖਾਵਾਂਗੇ। ਇੱਕ ਮਿੰਟ ਜੀ, ਤੁਹਾਨੂੰ ਰੰਗ ਵੀ ਦਿਖਾਵਾਂਗੇ।
ਆਹ ਰੰਗ ਦੇਖੋ,
ਤੁਸੀਂ ਵੀਡੀਓ ਲਾਸਟ ਤੱਕ ਦੇਖਣੀ ਹੈ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਰੰਗ ਚੈੱਕ ਕਰ ਲਓ ਸੂਟ ਦੇ ਜੀ,
ਆਹ ਕਲਰ ਆ ਗਏ, ਆਹ ਕਲਰ ਆ ਗਏ ਜੀ। ਤੇ ਵੀਡੀਓ ਨੂੰ ਕੀ ਕਰਨਾ ਜੀ?
ਤਿੰਨ ਚਾਰ। ਲਓ ਜੀ, ਬਾਈ ਜੀ ਕਹਿੰਦਾ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਹੈ। ਚਾਰ ਰੰਗ ਦਾ ਸੈੱਟ ਹੈ, ਰੇਟ ਹੈਗਾ ਸੂਟ ਦਾ 2450 ਰੁਪਏ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੂਟ ਤੇ ਨਵੇਂ ਕੱਪੜੇ ਲੈਣੇ ਆ, ਇੱਕ ਵਾਰੀ Gothi World Wide ਤੇ ਆ ਜਾਓ। ਤੁਹਾਨੂੰ ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਹਰ ਇੱਕ ਤਰ੍ਹਾਂ ਦੇ ਸੂਟ ਬਹੁਤ ਹੀ ਘੱਟ ਰੇਟਾਂ ਤੇ ਦੇ ਦਾਂਗੇ ਤੇ ਬਹੁਤ ਹੀ ਲੈਸ ਆਫਰ ਲੱਗੀ ਹੋਈ ਹੈ Gothi World Wide ਦੇ। ਸਾਡਾ YouTube channel ਹੈਗਾ Gothi World Wide, World Wide 2546 ਤੇ ਵੀਡੀਓ ਦਾ ਦੇਖੋ ਜੀ।
ਭਾਜੀ ਕੱਟਿਓ ਨਾ, ਇੱਧਰ ਲਿਆਓ, ਇੱਕ ਚੀਜ਼ ਹੋਰ ਦਿਖਾ ਦਾਂ।
ਹਾਂਜੀ ਭਾਜੀ।
ਆਹ ਦੇਖੋ ਜਿਵੇਂ ਫੋਟੋ ਤਿਆਰ ਹੋਈ ਹੋਈ ਹੈ, ਆਹ ਫੋਟੋ ਦੇ ਨੀਚੇ ਰੇਟ ਦਿਖ ਰਿਹਾ ਤੁਹਾਨੂੰ?
ਅੱਛਾ ਜੀ, 3280 ਲਿਖਿਆ ਹੋਇਆ ਭਾਜੀ।
ਹਾਂ ਆਹ ਦੇਖੋ, ਇਹ 3280 ਦਾ ਕੋਈ ਵੇਚਦਾ ਹੋਣਾ ਜੀ, ਆਪਣਾ ਹੈਗਾ ਦੇਖੋ 2450 ਦਾ।
ਅੱਛਾ ਲਓ ਜੀ, ਤੁਸੀਂ ਇਹ ਰੇਟ ਚੈੱਕ ਕਰ ਲਓ, ਆਹ ਟੈਗ ਤੇ ਲੱਗਿਆ ਹੋਇਆ 2450 ਰੁਪਏ। ਤਾਂ ਬਾਈ ਜੀ ਕਹਿੰਦਾ ਜਿਹੜੀ ਡੈਮੋ ਹੈ ਉਹਦੇ ਉੱਪਰ 3280 ਰੇਟ ਲਿਖਿਆ ਹੋਇਆ ਜੀ, ਤੇ ਤੁਹਾਨੂੰ ਆਪਾਂ ਦੇ ਦੇਣਾ 2450 ਰੁਪਏ ਰੇਂਜ ਦੇ ਵਿੱਚ।
2450 ਦਾ ਜੀ।
Gothi World Wide Dhobi Bazaar Bathinda offer ਲੈ ਕੇ ਆਉਂਦੇ ਰਹਿੰਦੇ ਆ ਹਰ ਰੋਜ਼ ਨਵੇਂ। ਡੈਬੀ ਦੇ ਸੂਟ ਆ ਗਿਆ ਬਾਈ, ਡੈਬੀ ਦੇ।
ਡੈਬੀ ਦੇ ਭਾਜੀ, ਡੈਬੀ ਦੇ। ਹਾਂਜੀ ਭਾਜੀ, ਆ ਦੇਖੋ ਬਹੁਤ ਸੋਹਣਾ ਵਰਕ ਹੋਇਆ ਹੋਇਆ ਗਲੇ ਤੇ, ਦੇਖੋ ਕਿੰਨਾ ਸੋਹਣਾ ਵਰਕ ਹੈ। ਆਹ ਦੇਖੋ ਭਾਜੀ, ਮੈਂ ਨੇੜੇ ਕਰਕੇ ਦਿਖਾ ਦਾਂ, ਆਹ ਸਾਰਾ ਵਰਕ ਹੈ, ਵੀ ਨੈਕ ਗਲਾ ਬਣਿਆ ਹੋਇਆ, ਨਿਊ ਚੀਜ਼ ਹੈ ਇਹ, ਜਮਾ ਪਿਓਰ ਡੈਬੀ ਦਾ ਪੀਸ ਹੈ ਭਾਜੀ ਇਹ।
ਅੱਛਾ ਜੀ ਭਾਜੀ, ਮੈਨੂੰ ਬੇਸ ਦਿਖਾ ਲੈਣ ਦਿਓ, ਡਿਜ਼ਾਈਨਿੰਗ ਦਿਖਾ ਲੈਣ ਦਿਓ।
ਹਾਂ ਹਾਂ ਦਿਖਾਓ ਭਾਜੀ ਦਿਖਾਓ। ਤੇ ਦੁਪੱਟਾ ਮੈਂ ਦਿਖਾਣਾ ਤੁਹਾਨੂੰ। ਆਹ ਦੇਖੋ ਦੁਪੱਟਾ ਵੀ ਨਾਲ ਪਿਓਰ ਡੈਬੀ ਦਾ ਭਾਜੀ।
ਅੱਛਾ, ਦੁਪੱਟਾ ਵੀ ਹੈਗਾ ਨਾਲ।
ਆਹ ਦੇਖੋ ਐ ਕਹਿੰਦਾ ਜੀ ਪੂਰਾ ਵਧੀਆ ਦੁਪੱਟਾ ਆਇਆ ਬਾਈ ਜੀ ਇਹ।
ਅੱਛਾ ਜੀ, ਇਹ ਰੇਟ ਰੂਟ ਕੀ ਹੈ ਵੀਰ ਜੀ ਇਹਦਾ?
ਰੇਟ ਬਾਈ ਜੀ ਜਿਹੜਾ ਤੁਹਾਨੂੰ ਬਾਜ਼ਾਰ 'ਚ 6000 ਦਾ ਦੇਣਗੇ ਨਾ, ਆਪਾਂ ਤੁਹਾਨੂੰ 3100 ਦਾ ਸੂਟ ਦੇ ਦੇਣਾ ਇਹ ਵਾਲਾ।
ਅੱਛਾ, 6000 ਦਾ ਸੂਟ ਬਾਜ਼ਾਰ 'ਚ ਤੇ ਆਪਾਂ 3100 ਦੇ ਦੇਣਾ।
3100 ਦਾ ਦੇ ਦੇਣਾ ਆਪਾਂ।
ਬਾਈ ਤਾਂ ਬਾਹਲੀ ਜ਼ਿਆਦਾ ਆਫਰ ਹੋ ਗਈ ਬਾਈ ਯਾਰ।
ਭਾਜੀ ਬਜਮਾ ਤੁਸੀਂ ਚੱਕ ਕੇ ਦੇਖੋ ਸੂਟ ਨੂੰ, ਚੱਕ ਕੇ ਦੇਖੋ।
ਇਹ ਤਾਂ ਬਾਈ ਹਲਕਾ ਜਿਹਾ ਬਾਹਲਾ ਯਾਰ ਸੂਟ।
ਹਾਂ, ਇਹੀ ਨਿਸ਼ਾਨੀ ਹੁੰਦੀ ਹੈ ਬਾਈ ਵਧੀਆ ਚੀਜ਼ ਦੀ।
ਅੱਛਾ ਯਾਰ,
ਆਹ ਦੇਖੋ, ਬਹੁਤ ਸੋਹਣਾ ਸੂਟ ਹੈ, 3100 ਦੀ ਰੇਂਜ ਹੈ। ਮਿਲਣਾ ਤੁਹਾਨੂੰ ਕਿੱਥੇ ਪਤਾ ਹੀ ਹੈ ਬਾਈ ਜੀ, ਗੋਠੀ ਵਾਲਿਆਂ ਦੇ ਮਿਲੂਗਾ, ਜਿੱਥੇ ਸਭ ਤੋਂ ਘੱਟ ਰੇਟ ਦੇ ਵਿੱਚ ਸੂਟ ਮਿਲਣ ਜਾ ਰਹੇ ਹੈ।
ਨਹੀਂ ਮੈਨੂੰ ਦੁਕਾਨ ਨਹੀਂ ਪਤਾ ਬਾਈ। ਅੱਛਾ, ਕਰੂਏ ਕੁਰੂਏ ਵਾਸਤੇ ਸਾਰੇ ਆਈਟਮ ਆ ਗਈਆਂ ਆਪਣੇ ਕੋਲ।
ਹਾਂਜੀ, ਸਾਰੀਆਂ ਸਾਰੀਆਂ ਆਈਟਮਾਂ ਆ ਗਈਆਂ।
ਲਓ ਜੀ, ਜੇ ਮੇਰੀ ਭੈਣ ਤੁਹਾਨੂੰ ਵੀ ਕਰੂਏ ਵਾਸਤੇ ਦਾ ਸੂਟ ਤਾਂ ਇੱਕ ਵਾਰੀ ਗੋਠੀ ਵਰਲਡ ਤੇ ਆ ਜਾਓ। ਬਹੁਤ ਸੋਹਣੇ ਆਰਟੀਕਲ ਲਈ ਬੈਠੇ ਨੇ, ਨਵੀਆਂ ਚੀਜ਼ਾਂ ਆ ਚੁੱਕੀਆਂ। ਆਹ ਦੇਖੋ ਜੀ, ਤਾਂ ਸੈਂਪਲ ਦਿਖਾ ਰਹੇ ਨੇ ਬਾਈ ਜੀ, ਕਹਿੰਦਾ ਸੈਂਪਲ ਹੀ ਵੀਰ ਜੀ ਇਹ।
ਸੈਂਪਲ ਹੈ ਬਾਈ ਜੀ, ਬਾਕੀ ਡਿਜ਼ਾਈਨਿੰਗ ਬਹੁਤ ਹੈ ਆਪਣੇ ਕੋਲ। ਅਲੱਗ-ਅਲੱਗ ਵੀਡੀਓ ਦੇ ਵਿੱਚ ਤੁਹਾਨੂੰ ਸ਼ੋਰਟ ਬਣਾ ਕੇ ਆਪਾਂ ਦਿਖਾਵਾਂਗੇ।
ਅੱਛਾ ਵੀ ਅਲੱਗ-ਅਲੱਗ ਤੁਹਾਨੂੰ ਸੈੱਟ ਦੀ ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਦੀ ਤੁਹਾਨੂੰ ਅਲੱਗ-ਅਲੱਗ ਵੀਡੀਓ ਬਣਾ ਕੇ ਦਿਖਾਉਣਗੇ। ਵੀਡੀਓ ਤੁਸੀਂ ਸਾਰੀਆਂ ਤਾਂ ਸਾਰੀਆਂ ਦੇਖਿਆ ਕਰੋ ਵੀਡੀਓ ਜੀ।
ਭਾਜੀ ਚੈਨਲ ਬਾਰੇ ਵੀ ਦੱਸ ਦਿਓ, ਉਹਨੂੰ ਫੋਲੋ ਕਰ ਲੈਣ ਤੇ ਉਹ ਕਰ ਲੈਣ।
ਹਾਂਜੀ ਭਾਜੀ, ਸਾਡੇ ਚੈਨਲ ਦਾ ਨਾਮ ਹੈਗਾ Gothi world wide, world wide 2546, ਠੀਕ ਹੈ ਜੀ। ਇੰਸਟਾਗ੍ਰਾਮ ਤੇ ਵੀ ਅਸੀਂ ਵੀਡੀਓ ਪਾਉਂਦੇ ਆ, ਪਰ ਜਿਹੜੀ YouTube ਤੇ ਵੀਡੀਓ ਪਾਉਂਦੇ ਨਾ, ਬਹੁਤ ਹੀ ਜ਼ਿਆਦਾ ਲੈਸ ਵਾਲੀਆਂ ਵੀਡੀਓ ਹੁੰਦੀਆਂ। ਤੁਸੀਂ ਦੇਖਿਆ ਕਰੋ, ਸਾਰੀਆਂ ਵੀਡੀਓ ਦੇਖ ਕੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਭਾਜੀ ਇਹੀ ਗੱਲ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਹਾਂਜੀ, ਇਹੀ ਗੱਲ ਕਹਿਣਾ ਚਾਹੁੰਦੇ ਆ ਜੀ।
ਤੁਸੀਂ ਵੀ ਇੱਕ ਵਾਰੀ ਕਹਿ ਦਿਓ ਸ਼ੇਅਰ ਲਾਈਕ ਕਮੈਂਟ ਦਾ ਜੀ।
ਮੈਂ ਕਹਿਤਾ ਭੈਣਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇ ਵਿੱਚ ਸੂਟ ਤੁਹਾਨੂੰ ਬਹੁਤ ਸੋਹਣੇ ਸੋਹਣੇ ਦੇਖਣ ਨੂੰ ਮਿਲਣਗੇ।
ਸਾਰਾ ਵਰਕ ਹੈਂਡ ਦਾ ਭਾਜੀ, ਬਹੁਤ ਹੀ ਪਿਆਰਾ ਪਰਲ ਵਰਕ ਕਰੇਪ ਦਾ ਸੂਟ ਹੈ, ਪਿਓਰ ਦਾ ਦੁਪੱਟਾ ਹੈ, ਪ੍ਰਿੰਟਡ ਦੁਪੱਟਾ, ਰੇਟ ਹੈ 1850 ਰੁਪਏ ਦਾ। ਆਰਟੀਕਲ ਬਹੁਤ ਸੋਹਣਾ ਹੈ, ਫੁੱਲ ਲੌਂਗ ਲੰਬਾਈ ਦੇ ਨਾਲ ਦਾ ਕਰੇਪ ਦਾ ਸੂਟ ਹੈ, ਪਿਓਰ ਦਾ ਦੁਪੱਟਾ ਹੈ। ਆਹ ਦੁਪੱਟਾ ਹੈ ਵੀਰ ਜੀ ਪਿਓਰ ਦਾ। ਫੜੇ ਭਾਜੀ ਦੁਪੱਟਾ, ਫੜੇ ਭਾਜੀ। ਦੇਖੋ ਨਵੇਂ ਮਾਲ ਦੀ ਆ ਪਛਾਣ ਦੀ, ਚਿਪਕਿਆ ਹੁੰਦਾ ਮਾਲ ਖੋਲਣਾ ਪੈਂਦਾ ਵੀਰੇ। ਆਲੋ ਚੈੱਕ ਕਰੋ, ਪਿਓਰ ਦੇ ਦੁਪੱਟੇ ਨਾਲ 1850 ਰੁਪਏ ਦਾ। ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। ਹੈਂਡ ਦਾ ਦੁਪੱਟਾ, ਹੈਂਡ ਦਾ ਸੂਟ ਹੈ, ਪਿਓਰ ਦਾ ਦੁਪੱਟਾ, ਆਰਟੀਕਲ ਬਹੁਤ ਸੋਹਣਾ ਹੈ। ਬਹੁਤ ਹੀ ਸੋਹਣਾ ਆਪਾਂ ਆਰਟੀਕਲ ਲੈ ਕੇ ਆਏ, 1850 ਰੁਪਏ ਹੈਂਡ ਵਰਕ, ਕੱਲਾ ਵਰਕ ਕਰਾਉਣ ਚਲੇ ਰੁਪਿਆ ਵੀਰੇ 2000 2500 ਲੈਣਗੇ। ਐਡਾ ਸੋਹਣਾ ਹਾਰ ਪਾਉਣ ਦੀ ਲੋੜ ਨਹੀਂ, ਬਹੁਤ ਹੀ ਪਿਆਰਾ ਵਰਕ ਹੈ। ਇਸ ਤੋਂ ਅਗਲਾ।
ਦੱਸਣਗੀਆਂ ਵੀ ਸੂਟ ਕਿਵੇਂ ਲੱਗ ਰਿਹਾ, ਤੁਹਾਡੀ ਵੈਰਾਈਟੀ ਸੋਹਣੀ ਹੈ, ਨਾ ਪਸੰਦ ਤੇ ਪਸੰਦ ਇਹ ਦੱਸਣਗੇ ਮੇਰੇ ਕਸਟਮਰ। ਤੇ ਦੇਖੋ ਵੀਰੇ, ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਸਾਡੇ YouTube ਦਾ ਚੈਨਲ ਨਾਮ ਹੈਗਾ Gothi world wide world.
Gothi world wide 2546 ਤੇ ਲਾਈਕ ਸਬਸਕ੍ਰਾਈਬ ਸ਼ੇਅਰ ਕਰਨਾ ਨਾ ਭੁੱਲਿਆ ਜੇ। ਆ ਡਿਜ਼ਾਈਨ ਚੈੱਕ ਕਰੀ ਚੱਲੋ ਵੀਰੇ, ਦੋ ਚਾਰ ਡਿਜ਼ਾਈਨ ਨਹੀਂ, ਪੂਰੇ 50 ਡਿਜ਼ਾਈਨ ਮੇਰੇ ਕੋਲੇ ਇਸ ਵੀਡੀਓ ਦੇ ਵਿੱਚ ਓਪਨ ਹੋਣ ਵਾਲੇ ਆ, ਜਿਹੜੇ ਕਿ ਤੁਹਾਨੂੰ ਮਿਲਣਗੇ ਅੱਧੇ ਰੇਟਾਂ ਤੇ। ਕੁਛ ਕੁ ਡਿਜ਼ਾਈਨ ਦਿਖਾਣਗੇ ਪ੍ਰਦੀਪ ਭਾਜੀ, ਕੁਛ ਡਿਜ਼ਾਈਨ ਦਿਖਾਵਾਂਗਾ ਮੈਂ ਤੇ ਕੁਛ ਡਿਜ਼ਾਈਨ ਦਿਖਾਣਗੇ ਸਾਡੇ ਰਜਤ ਭਾਜੀ। ਆ ਲਓ ਜੀ, ਆ ਪਾਕਿਸਤਾਨੀ ਸੂਟ ਨੇ ਧੂਮ ਮਚਾ ਰੱਖੀ ਹੈ। ਆ ਲਓ ਜੀ, ਆ ਡਿਜੀਟਲ ਪ੍ਰਿੰਟ ਦੇ ਉੱਤੇ ਵਰਕ ਵਾਲੇ ਸੂਟ, ਇਸ ਤਰ੍ਹਾਂ ਦੇ ਨਵੇਂ ਨਵੇਂ ਕਨਸੈਪਟ ਤੁਹਾਨੂੰ ਮਿਲਣੇ ਜੀ। ਆ ਲਓ ਜੀ, ਪਲੇਨ ਤੇ ਗਰਲਿਸ਼ ਲੁੱਕ, ਹਲਕਾ ਫੁਲਕਾ ਨੈਕ ਬਣਿਆ ਹੋਇਆ। ਇਹ ਸਾਰੇ ਜੀ ਲਾਈਟ ਬ੍ਰਾਈਟ ਸਾਰੇ। ਆ ਦੇਖੋ ਜੀ, 2300 ਵਾਲੇ ਸੂਟ ਆ 1150 ਦੀ ਰੇਂਜ 'ਚ। ਆ ਲਓ ਜੀ, ਕਢਾਈ ਵਾਲੇ ਸੂਟ ਨੇ, 2250 ਦੀ ਰੇਂਜ ਚ। ਲਓ ਜੀ, ਡਿਜੀਟਲ ਪ੍ਰਿੰਟ ਤੇ ਇਹ ਵੀਰੇ ਇਹਨਾਂ ਦੇ ਤੁਹਾਨੂੰ ਕਲਰ ਵੀ ਮਿਲਨੇ ਆ। ਅਸੀਂ ਡਿਜ਼ਾਈਨ ਦਿਖਾ ਰਹੇ ਆ, ਕਲਰ ਹਰੇਕ ਦਾ ਅਵੇਲੇਬਲ ਹੈ। ਕਮੈਂਟਾਂ ਰਾਹੀਂ ਕਲਰ ਮੰਗਵਾ ਸਕਦੇ ਹੋ। ਜੇ ਕਿਸੇ ਸੂਟ ਦਾ ਰੇਟ ਨਹੀਂ ਦੱਸਿਆ ਜਾਂਦਾ ਤਾਂ ਰੇਟ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ। ਇੱਧਰ ਆਓ ਭਾਜੀ, ਆਓ ਦੇਖੋ ਉਹਨਾਂ ਨੇ ਹਾਂਜੀ ਭਾਜੀ, ਹਾਂਜੀ।
ਸਾਰੀ ਵੈਰਾਈਟੀ ਨਵੀਂ ਆਈ ਆਪਣੇ ਕੋਲ।
ਮੈਂ ਕਿਹਾ ਜਮਾ ਨਵੀਂ ਆਈ ਹੈ ਭਾਜੀ।
ਦੇਖੋ, ਸ਼ਨੀਵਾਰ ਦਾ ਦਿਨ ਹੈ, ਬਲੌਗ ਬਣ ਰਿਹਾ Gothi World Wide ਦਾ। ਨਵੀਆਂ ਚੀਜ਼ਾਂ ਲੈ ਕੇ ਆਏ ਆ, ਬਹੁਤੀ ਘੱਟ ਰੇਟਾਂ ਤੇ ਜੋ ਚੀਜ਼ ਲੈ ਕੇ ਆਏ, ਸਾਰੀ ਚੀਜ਼ ਕਰ ਸਕਦੇ ਹੋ। ਸਿਰਫ 950 ਰੁਪਏ ਦਾ ਆਰਟੀਕਲ ਹੈ, ਤਿੰਨ ਕਲਰ ਚਾਰ ਕਲਰ ਦਾ ਸੈੱਟ ਹੈ, 950 ਰੁਪਏ ਦਾ। ਬੋਟਮ ਤੇ ਵਰਕ ਹੈ, ਬੋਟਮ ਤੇ ਵਰਕ ਹੈ, ਦੁਪੱਟੇ ਤੇ ਵਰਕ ਹੈ। ਰੇਟ ਹੈ 950 ਰੁਪਏ ਦਾ। ਕਲਰ ਦੀ ਗੱਲ ਕਰੀਏ, ਕਲਰ 1, 2, 3, ਤਿੰਨ ਕਲਰਾਂ ਸੈੱਟ ਹੈ। ਬਹੁਤ ਹੀ ਪਿਆਰਾ ਵਰਕ ਹੈ, ਬਹੁਤ ਹੀ ਸੋਹਣਾ ਵਰਕ ਹੈ। ਉਸ ਤੋਂ ਅੱਗੇ ਅੱਗੇ ਆ ਗਿਆ ਵੀਰ ਜੀ ਸਪੈਸ਼ਲ ਹਲਦੀ, ਸਪੈਸ਼ਲ ਹਲਦੀ ਵਾਲਾ ਸੂਟ ਹੈ ਵੀਰੇ। ਕੱਲਾ ਵਰਕ ਦਾ ਫਲ ਹੈ। ਇੱਥੇ ਰਾਣੀ ਕਲਰ ਦਾ ਵਰਕ ਕੀਤਾ, ਇੱਥੇ ਕੱਢਿਆ ਫਰੋਜੀ ਕਲਰ ਦਾ ਵਰਕ। ਆਰਟੀਕਲ ਬਹੁਤ ਸੋਹਣਾ ਹੈ। ਉਸ ਤੋਂ ਅੱਗੇ ਆ ਗਿਆ ਕੰਟਰਾਸਟ ਪਾਰਟੀ ਵੇਅਰ ਸੂਟ, ਬਹੁਤ ਹੀ ਘੱਟ ਰੇਟਾਂ ਦੇ ਸੈਂਪਲ ਦਿਖਾ ਰਿਹਾ ਤੁਹਾਨੂੰ ਇੱਕ। ਬਹੁਤ ਹੀ ਸੋਹਣਾ ਵਰਕ ਹੈ ਵੀਰੇ। ਆਹ ਸੂਟ ਹੈ ਵੀਰ ਜੀ, ਆਹ ਦੁਪੱਟਾ ਹੈ ਵੀਰ ਜੀ, ਕੱਟ ਵਰਕ ਦੁਪੱਟਾ ਹੈ ਵੀਰ ਜੀ, ਕੱਟ ਵਰਕ ਸੂਟ ਹੈ ਵੀਰ ਜੀ। ਰੇਟ ਹੈ 2150 ਰੁਪਏ ਦਾ, 2150 ਰੁਪਏ ਦਾ। ਬਹੁਤ ਹੀ ਸੋਹਣਾ ਚਾਰ ਕਲਰ ਦਾ ਸੈੱਟ ਹੈ। ਮਹਿਰੂਨ ਦੇ ਨਾਲ ਕੰਟਰਾਸਟ ਆਇਆ ਜੀ, ਮਹਿੰਦੀ ਦੇ ਨਾਲ ਕੰਟਰਾਸਟ ਆਇਆ ਜੀ। ਉਸ ਤੋਂ ਆਹ ਆਰਟੀਕਲ ਹੈ 1550 ਦਾ, ਵੀ ਨੈਕ ਦੇ ਨਾਲ ਹੈ। ਕਲਰ ਬਹੁਤ ਸੋਹਣੇ ਸੋਹਣੇ ਹੈ, ਤਿੰਨ ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਪਿਆਰੇ ਵੀਰ ਜੀ। ਆਰਟੀਕਲ ਬਹੁਤ ਸੋਹਣਾ ਹੈ, ਚਾਰੇ ਕਲਰ ਪਿਆਰੇ ਹੈ, ਚਾਰੇ ਕਲਰਾਂ ਰੇਟ ਹੈ 1550 ਰੁਪਏ ਦਾ। ਉਸ ਤੋਂ ਅਗਲਾ ਆਰਟੀਕਲ ਆ ਗਿਆ ਆਪਣਾ ਔਰਗੰਜਾ ਦੇ ਉੱਪਰ, ਜਿਹਦਾ ਰੇਟ ਹੈ 1150 ਰੁਪਏ ਦਾ, 1150 ਰੁਪਏ ਦਾ। ਤਿੰਨ ਕਲਰਾਂ ਸੈੱਟ ਹੈ, ਤਿੰਨੇ ਕਲਰ ਬਹੁਤ ਪਿਆਰੇ ਨੇ। ਉਸ ਤੋਂ ਅਗਲਾ ਆਰਟੀਕਲ ਆ ਗਿਆ ਔਰਗੰਜਾ ਦੇ ਉੱਪਰ। ਔਰਗੰਜਾ ਦੇ ਉੱਪਰ ਮਲਟੀ ਡਾਈ ਐਂਡ ਡਾਈ ਦਾ ਭਾਜੀ ਆਪਾਂ ਰੇਟ ਹਰ ਇੱਕ ਵਾਰੀ 1750 ਰੁਪਏ ਦਾ, 1750 ਰੁਪਏ ਦਾ ਵੀਰੇ। ਆਹ ਬੋਟਮ ਹੈ 3 ਮੀਟਰ, 3 ਮੀਟਰ ਬੋਟਮ ਤੇ ਵਰਕ ਹੈ। ਆਹ ਗਲਾ ਬਣਿਆ ਹੋਇਆ, ਆਹ ਦੁਪੱਟਾ ਹੈ। ਤੇ ਆਪਾਂ ਕਲਰ ਦੀ ਗੱਲ ਕਰੀਏ, ਕਲਰ 1, ਕਲਰ 2, ਕਲਰ 3, ਕਲਰ 4। ਉਸ ਤੋਂ ਅਗਲਾ ਡਿਜ਼ਾਈਨ ਹੋਣਾ। ਵਾਹ ਜੀ ਵਾਹ, ਹੀਰਾ ਮੋਤੀ ਲੈ ਕੇ ਆਏ ਭੈਣੇ, ਹੀਰਾ ਮੋਤੀ ਤੁਹਾਡੇ ਵਾਸਤੇ ਅੱਧੇ ਰੇਟ 'ਚ। ਚੈੱਕ ਕਰ ਸਕਦੇ ਹੋ ਹੀਰਾ ਮੋਤੀ। ਵਾਹ ਜੀ ਵਾਹ, ਕੀ ਬਾਤ ਹੈ ਭਾਜੀ। ਵਰਕ ਚੈੱਕ ਕਰੋ, ਕਿੱਡਾ ਸੋਹਣਾ ਵਰਕ ਹੈ, ਕਿੱਡਾ ਪਿਆਰਾ ਵਰਕ ਹੈ ਵੀਰੇ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਭਾਜੀ ਇਹਦਾ ਵੀਰੇ, ਰੇਟ 2150।
ਕਿੰਨਾ? ਅੱਛਾ।
ਰਜਤ ਭਾਜੀ, ਵਰਕ ਚੈੱਕ ਕਰਾ, ਵਰਕ ਐਡਾ ਸੋਹਣਾ ਵਰਕ, ਕਿੱਡਾ ਪਿਆਰਾ ਵਰਕ ਹੈ। ਹੀਰਾ ਮੋਤੀ, ਹੀਰਾ ਮੋਤੀ ਬਹੁਤ ਹੀ ਪਿਆਰਾ ਚਨੂਨ ਦੇ ਦੁਪੱਟੇ ਨਾਲ ਲੈ ਕੇ 2150 ਰੁਪਏ ਦੇ, 2150 ਰੁਪਏ ਦਾ ਸੂਟ ਹੈ ਵੀਰੇ। ਦੁਪੱਟਾ ਚੈੱਕ ਕਰ ਲਓ, ਫੁੱਲ ਪਿਓਰ ਚਨੂਨ ਦਾ। ਵੀਡੀਓ ਨੂੰ ਕਰਨਾ ਸ਼ੇਅਰ ਕਰਨਾ ਵੀਡੀਓ ਹੱਕ ਬਣਦਾ ਸਾਡਾ ਜੀ। ਉਸ ਤੋਂ ਅਗਲਾ ਆਰਟੀਕਲ ਸਾਹਿਲ ਭਾਜੀ ਲੈ ਕੇ ਆਇਆ ਤੁਹਾਡੇ ਵਾਸਤੇ, ਬਹੁਤ ਹੀ ਸੋਹਣੇ ਡਿਜ਼ਾਈਨ ਤੇ ਅੱਧੇ ਰੇਟਾਂ ਦੇ।
ਲੋ ਵੀਰੇ, ਜਿਵੇਂ ਅੱਜ ਡਿਜ਼ਾਈਨਾਂ ਦੀ ਝੜੀ ਲੱਗੀ ਹੋਈ ਹੈ ਬਰਕਰਾਰ ਹੈ। ਪਹਿਲਾਂ ਸ਼ੇਰੀ ਭਾਜੀ ਨੇ ਦਿਖਾਏ, ਫਿਰ ਰਜਤ ਭਾਜੀ ਨੇ ਦਿਖਾਏ, ਪ੍ਰਦੀਪ ਜੀ ਨੇ, ਮੈਂ।
ਅਸੀਂ ਲਗਾਤਾਰ ਡਿਜ਼ਾਈਨ ਦਿਖਾਈ ਜਾ ਰਹੇ ਹਾਂ, ਪਰ ਡਿਜ਼ਾਈਨ ਹੈ, ਮੈਂ ਕਹਿੰਦਾ ਵੀਰੇ, ਅੱਜ ਡਿਜ਼ਾਈਨ ਦੇਖ ਕੇ ਤੁਸੀਂ ਵੀ ਖੁਸ਼ ਹੋ ਜਾਣਾ। ਇੰਨੇ ਘੱਟ ਰੇਟਾਂ ਤੇ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆ, ਚੈੱਕ ਕਰੀ ਚੱਲੋ ਵੀਰੇ। ਗਲੇ ਵਾਲੇ, ਫਰੰਟ ਵਾਲੇ, ਘੇਰੇ ਵਾਲੇ, ਹਰ ਤਰ੍ਹਾਂ ਦੇ ਡਿਜ਼ਾਈਨ ਮਿਲਨੇ ਆ, ਕਿਉਂਕਿ ਜਿਹੜਾ ਵਿਆਹ ਸ਼ਾਦੀ ਦਾ ਸੀਜ਼ਨ ਹੈ ਜੀ।
ਭਾਜੀ, ਭਾਜੀ, ਭਾਜੀ।
ਹਾਂਜੀ।
ਪਹਿਲਾਂ ਤਾਂ ਮੈਨੂੰ ਇਹਦਾ ਰੇਟ ਦੱਸੋ।
ਆ ਲਓ ਭਾਜੀ, ਰੇਟ ਸਾਹਮਣੇ, ਆਪਾਂ ਕਿਹੜਾ ਲੁਕੋ ਕੇ ਰੱਖਣੇ ਆ। ਆਹ ਦੇਖੋ, 45 4500 ਵਾਲੇ 2250 ਦੀ ਰੇਂਜ 'ਚ।
ਤੇ ਭਾਜੀ, ਹੁਣ ਮੈਨੂੰ ਇਹਦਾ ਰੇਟ ਦੱਸੋ।
ਆ ਲਓ ਭਾਜੀ, ਇਹਦਾ ਰੇਟ 2300 ਵਾਲਾ 1150। ਆ ਭਾਜੀ, ਚਾਰ ਇਹਦੇ ਵਿੱਚ ਪੀਸ ਆਏ ਆ।
ਅੱਛਾ।
ਆ ਲਓ, ਡਿਜੀਟਲ ਪ੍ਰਿੰਟ ਇਹਦੇ ਤੇ ਸਾਰਾ ਹੈਗਾ, ਉਹਦੇ ਉੱਤੇ ਕੀਤਾ ਹੋਇਆ ਹੈਂਡ ਵਰਕ, ਰੇਟ ਰਹਿਣ ਵਾਲਾ 1150। ਅੱਛਾ ਭਾਜੀ।
ਹਾਂਜੀ।
ਇੱਕ ਗੱਲ ਹੋਰ ਦੱਸਦਾ।
ਦੱਸੋ ਜੀ।
ਜੇ ਤੁਹਾਡੇ ਘਰੇ ਮੈਰਿਜ ਹੈ, ਜੇ ਤੁਸੀਂ ਨਾਨਕ ਚੱਕ ਭਰਨੀ ਹੈ, ਜਾਂ ਵਿਆਹ ਵਿੱਚ ਲੈਣ ਦੇਣ ਕਰਨਾ ਹੈ, ਤਾਂ ਕੱਲੇ ਇਹ ਨਹੀਂ ਕਿ ਇੰਨਾ ਹੈਵੀ ਸੂਟਾਂ ਤੇ ਡਿਸਕਾਊਂਟ ਹੈ।
ਹਾਂਜੀ। ਹਾਂਜੀ। ਹਾਂ।
ਆ ਲਓ ਮੇਰੇ ਵੀਰ, ਆਹ ਸੂਟ ਬਾਜ਼ਾਰ 'ਚ 1300 ਦਾ ਵਿਕਦਾ ਹੈ, ਦੁਪੱਟਾ ਨਾਲ ਹੈ, ਠੀਕ ਹੈ ਜੀ, ਚਾਕਲੇਟ ਬੇਸ ਹੈ, ਸਾਰੀ ਕਢਾਈ ਕੀਤੀ ਹੋਈ ਹੈ ਬਲੌਕ ਪੇਂਟ ਤੇ, ਤੇ ਅਸੀਂ ਦੇਵਾਂਗੇ ਤੁਹਾਨੂੰ ਸਿਰਫ 650 ਦਾ। ਔਰ ਇਹ ਨਹੀਂ ਕਿ ਇੱਕ ਦੋ ਪੀਸ, ਜੇ ਤੁਸੀਂ 50 ਪੀਸ ਚਾਹੀਦੇ ਆ ਤਾਂ 50 ਅਵੇਲੇਬਲ ਮਿਲਣਗੇ। ਜੇ ਤੁਹਾਨੂੰ ਚਾਹੀਦੇ ਆ 10, 20, 30, 50, 100, ਤਾਂ 100 ਪੀਸ ਮਿਲੇਗਾ। ਆਹ ਦੇਖੋ, ਇੱਕ ਡਿਜ਼ਾਈਨ ਹੋਰ ਦਿਖਾਣਾ ਮੈਂ ਤੁਹਾਨੂੰ, ਉਸ ਤੋਂ ਬਾਅਦ ਫੇਰ ਆਪਾਂ ਪ੍ਰਦੀਪ ਜੀ ਕੋਲ ਚੱਲਾਂਗੇ। ਆਹ ਭਾਜੀ, ਮੇਰੇ ਕੋਲੇ ਆਊਟਲਾਈਨਿੰਗ ਵਾਲੀ ਆਈਟਮ ਆਈ ਹੈ, ਕੱਪੜਾ ਜਮਾ ਨਵਾਂ ਆਇਆ, ਸ਼ਿਮਰ ਬੇਸ ਦੇ ਉੱਤੇ ਆਈਟਮ ਹੈ। ਇਹ ਤੁਹਾਨੂੰ ਖੋਲ ਕੇ ਦਿਖਾਣਾ ਮੈਂ ਪੀਸ। ਆ ਲਓ, ਆਹ ਦੇਖੋ ਭਾਜੀ, ਆ ਸਾਰਾ ਆਰੀ ਦਾ ਵਰਕ ਕੀਤਾ ਹੋਇਆ ਹੈ। ਰੇਟ ਤੁਸੀਂ ਦਿਖਾ ਚੁੱਕੇ ਹੋ। ਸ਼ਿਮਰ ਬੇਸ ਦੇ ਉੱਤੇ ਹੈ, ਡਿਜੀਟਲ ਪ੍ਰਿੰਟ ਦੁਪੱਟਾ ਭਾਜੀ, ਆ ਰਹਿਣ ਵਾਲਾ ਇਹਦਾ ਦੁਪੱਟਾ। ਤੇ ਵੀਡੀਓ ਜਿਹੜੀ ਹੈ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਨੈਕਸਟ ਚੱਲਦੇ ਹਾਂ ਆਪਾਂ ਅੱਗੇ।
ਤੁਹਾਡੀ ਵੈਰਾਈਟੀ ਸੋਹਣੀ ਹੈ, ਨਾ ਪਸੰਦ ਤੇ ਪਸੰਦ ਇਹ ਦੱਸਣਗੇ ਮੇਰੇ ਕਸਟਮਰ। ਤੇ ਦੇਖੋ ਵੀਰੇ, ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਠੀਕ ਹੈ ਜੀ। ਸਾਡੇ YouTube ਦਾ ਚੈਨਲ ਨਾਮ ਹੈਗਾ Gothi world wide.
World wide 2546, ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਆ ਜੇ।